दुनिया के इतिहास च पहली बार हुई है यह घटना सीएम की कुर्सी नहीं जनता की अदालत का फैसला जरूरी की अरविंद केजरीवाल दा ए अतीफा बनेगा भाजपा लिए फांसी का फंदा अरविंद केजरीवाल क्यों है मोदी लिए सब तो वड्डी चुनौती मैं आपको बता दूं मोदी जी आपने दूसरों को तो डरा दिया सीबीआई से केजरीवाल नहीं डरने वाला आपको पता नहीं मैं किस मिट्टी का बनाऊं केजरीवाल नहीं डरने वाला आखिरी सांस तक मैं मर मिटूंगा देश के लिए लड़ता रहूंगा लेकिन और मैं मोदी जी के इन सीबीआर और तुट पंछियों से और इन गीदड़ भभकियों से भी डरने वाला मैं ये उनको साफ-साफ कह देना चाहता हूं दिल्ली सीएम ते आम आदमी पार्टी दे नेशनल कंबाइनर अरविंद केजरीवाल ने आज वो ਕੀਤਾ जिसने सारे देश विच सनसनी फैला दी है जी हां अरविंद केजरीवाल ने दिल्ली सीएम दे ओहदे तो ਦੋ ਦਿਨ ਬਾਅਦ ਅਸਤੀਫਾ ਦੇਣ ਦਾ ਐਲਾਨ ਕਰ ਰਿਹਾ ਹੈ ਦੋ ਦਿਨ ਕੇ ਬਾਅਦ ਅੱਜ ਦੇ ਦੋ ਦਿਨ ਕੇ ਬਾਅਦ ਮੈਂ ਸੀਐਮ ਦੀ ਕੁਰਸੀ ਤੇ ਅਸਤੀਫਾ ਦੇ ਦੇ ਜਾਵਾਂਗਾ ਅਤੇ ਅਸਤੀਫਾ ਦੇਣ ਦਾ ਕਾਰਨ ਜੇ ਤੁਸੀਂ ਜਾਣੋਗੇ ਤਾਂ ਹੈਰਾਨ ਹੋ ਜਾਓਗੇ ਸ਼ਾਇਦ ਇਹ ਪੂਰੇ ਵਿਸ਼ਵ ਵਿੱਚ ਪਹਿਲੀ ਵਾਰ ਹੋਇਆ ਹੋਵੇਗਾ ਕਿ ਕਿਸੇ ਸੂਬੇ ਦੇ ਲੋਕਾਂ ਦੇ ਵੱਲੋਂ ਪਾਰੀ ਬਹੁਮਤ ਨਾਲ ਜਿੱਤਣ ਤੋਂ ਬਾਅਦ ਵੀ ਕਿਸੇ ਸੀਐਮ ਨੇ ਇਸ ਲਈ ਅਸਤੀਫਾ ਦੇ ਦਿੱਤਾ ਕਿਉਂਕਿ ਉਹਦੇ ਲਈ ਜਨਤਾ ਦੀ ਆਦਾਲਤ ਦਾ ਫੈਸਲਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਦਿੱਲੀ ਸੀਐਮ ਦੀ ਕੁਰਸੀ ਠੁਕਰਾ ਕੇ ਅਰਵਿੰਦ ਕੇਜਰੀਵਾਲ ਨੇ ਐਲਾਨ ਕਰ ਦਿੱਤਾ ਹੈ ਕਿ ਉਹ ਦਿੱਲੀ ਦੀ ਗਲੀਆਂ-ਗਲੀਆਂ ਦੇ ਵਿੱਚ ਜਾ ਕੇ ਲੋਕਾਂ ਤੋਂ ਆਪਣੀ ਇਮਾਨਦਾਰੀ ਤੇ ਸਵਾਲ ਪੁੱਛਣਗੇ ਜਿਸ ਨੇ ਇੱਕ ਗੱਲ ਤਾਂ ਸਾਫ਼ ਕਰ ਦਿੱਤੀ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਸੱਤਾ ਦੀ ਲਾਲਚ ਨਹੀਂ ਬਸ ਲੋਕਾਂ ਦੇ ਪਿਆਰ ਦੀ ਫਿਕਰ ਹੈ ਮੈਂ ਜਨਤਾ के बीच जा में जाऊंगा गली-गली में जाऊंगा घर-घर में जाऊंगा और जब तक जनता अपना फैसला ना सुना दे कि केजरीवाल ईमानदार है ਤਬ ਤੱਕ ਮੈਂ ਸੀਐਮ ਦੀ ਕੁਰਸੀ 'ਤੇ ਬੈਠਾਂ। ਇਸ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਹ ਅਸਤੀਫਾ ਦੇਣ ਦਾ ਫੈਸਲਾ ਈਡੀ ਤੇ ਭਾਜਪਾ ਦੇ ਖਿਲਾਫ ਕਾਨੂੰਨੀ ਜੰਗ ਜਿੱਤਣ ਤੋਂ ਬਾਅਦ ਲਿਆ ਗਿਆ ਹੈ ਜਿਸ ਨੇ ਕਿ ਭਾਜਪਾ ਨੂੰ ਇਹ ਬਿਲਕੁਲ ਸਾਫ਼ ਕਰ ਦਿੱਤਾ ਹੈ ਕਿ ਅਰਵਿੰਦ ਕੇਜਰੀਵਾਲ ਕਿਸੇ ਦੇ ਵੀ ਦਬਾਅ ਦੇ ਵਿੱਚ ਆ ਕੇ ਆਪਣੇ ਫੈਸਲੇ ਨਹੀਂ ਲੈਂਦੇ ਕਿਉਂਕਿ ਭਾਜਪਾ ਦੇ ਵੱਲੋਂ ਲਗਾਤਾਰ ਪੂਰਾ ਜ਼ੋਰ ਲਗਾਇਆ ਗਿਆ ਸੀ। ਕਿ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਅਸਤੀਫਾ ਦੇਣ ਪਰ ਅਰਵਿੰਦ ਕੇਜਰੀਵਾਲ ਨੇ ਹਰ ਦਬਾਅ ਨੂੰ ਦਰਕਿਨਾਰ ਕਰਕੇ ਮਜ਼ਬੂਤੀ ਦੇ ਨਾਲ ਆਪਣੀ ਜੰਗ ਲੜੀ ਅਤੇ ਉਹ ਜੰਗ ਜਿੱਤਣ ਤੋਂ ਬਾਅਦ ਸਿਰਫ ਲੋਕਾਂ ਲਈ ਅਸਤੀਫਾ ਦੇਣ ਦਾ ਫੈਸਲਾ ਕੀਤਾ ਜਿੱਥੇ ਇੱਕ ਪਾਸੇ ਇਸ ਫੈਸਲੇ ਨੇ ਸਾਰੇ ਦੇਸ਼ ਨੂੰ ਹੈਰਾਨ ਕਰ ਦਿੱਤਾ ਹੈ ਉੱਥੇ ਹੀ ਦੂਜੇ ਪਾਸੇ ਇਸ ਫੈਸਲੇ ਨੇ ਭਾਜਪਾ ਦੇ ਹੌਸ਼ ਵੀ ਉਡਾ ਕੇ ਰੱਖ ਦਿੱਤੇ ਨੇ ਕਿਉਂਕਿ ਕੁਝ ਮਹੀਨਿਆਂ ਬਾਅਦ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਆਉਣੀਆਂ ਨੇ ਤੇ ਦਿੱਲੀ ਦੇ ਲੋਕ ਅਰਵਿੰਦ ਕੇਜਰੀਵਾਲ ਨੂੰ ਆਪਣੇ ਪਰਿਵਾਰਕ ਮੈਂਬਰ ਦੇ ਵਜੋਂ ਵੇਖਦੇ ਨੇ ਜਿਸ ਦਾ ਸਬੂਤ ਉਹਨਾਂ ਨੇ ਅਰਵਿੰਦ ਕੇਜਰੀਵਾਲ ਨੂੰ ਤਿੰਨ ਵਾਰ ਸੀਐਮ ਬਣਾ ਕੇ ਦਿੱਤਾ ਹੈ ਜੇਕਰ ਅਸਤੀਫਾ ਦੇਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਦਿੱਲੀ ਦੀ ਗਲੀ ਗਲੀ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲਣ ਲੱਗੇ ਤਾਂ ਇਹ ਬਿਲਕੁਲ ਹੋ ਸਕਦਾ ਹੈ ਕਿ ਲੋਕ ਭਾਜਪਾ ਨੂੰ ਸਬਕ ਸਿਖਾਉਣ ਦੇ ਲਈ ਇਸ ਵਾਰ ਫਿਰ ਤੋਂ ਰਿਕਾਰਡ ਤੋੜ ਬੋਟਾ ਦੇ ਨਾਲ ਆਪ ਨੂੰ ਜਿਤਾਉਣਾ ਅਤੇ ਫਿਰ ਅਰਵਿੰਦ ਕੇਜਰੀਵਾਲ ਨੂੰ ਸੀਐਮ ਬਣਾਉਣਾ ਆਖਰ ਅਸੀਂ ਇਹੀ ਕਹਿ ਸਕਦੇ ਹਾਂ ਕਿ ਅਰਵਿੰਦ ਕੇਜਰੀਵਾਲ ਦਾ ਅਸਤੀਫਾ ਦਿੱਲੀ ਵਿੱਚ ਭਾਜਪਾ ਦੇ ਲਈ ਫਾਂਸੀ ਦਾ ਫੰਦਾ ਸਾਬਿਤ ਹੋ ਸਕਦਾ ਹੈ